ਜਿਹੜਾ ਬੰਦਾ ਕਹਿੰਦਾ ਮੈਂ ਉਹਨਾਂ ਕਤਲਾਂ ਦਾ ਵੀ ਜ਼ਿੰਮੇਵਾਰ ਹਾਂ, ਮੈਂ ਉਹਨਾਂ ਜਿਨ੍ਹਾਂ ਨੇ ਕਤਲ ਕੀਤੇ ਆ ਉਹਨਾਂ ਨੂੰ ਅਹੁਦੇ ਦਿੱਤੇ ਨੇ, ਤੇ ਕੀ ਸੀ ਉਹ ਅਦਾਲਤ ਇਸ ਗੱਲ ਨੂੰ ਕਹਿ ਕੇ ਸੁਖਬੀਰ ਬਾਦਲ ਨੂੰ ਛੱਡ ਦਿੰਦੀ? ਅੱਜ ਪੰਥ ਦੀ ਕਚਹਿਰੀ ਵਿੱਚ ਖੜਾ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਚਹਿਰੀ 'ਚ ਖੜਾ ਸੀਗਾ ਕਿ ਜਦੋਂ ਸਿੰਘ ਸਾਹਿਬਾਨਾਂ ਦੇ ਕੋਲ ਮੰਨਿਆ ਕਿ ਮੈਂ ਜੋ ਵੀ ਕੰਮ ਆ, ਜਿੰਨੇ ਤੁਸੀਂ ਸੁਣੇ ਆ, ਮੈਂ ਵਾਰ-ਵਾਰ ਨਹੀਂ ਦੁਹਰਾਉਂਦਾ, ਕਿ ਸਿੰਘ ਸਾਹਿਬਾਂ ਨੂੰ ਕੋਈ ਗੁੱਸਾ ਨਹੀਂ ਆਇਆ ਉਸ ਟਾਈਮ? ਕਿਹੜੀ ਸਜ਼ਾ ਸੁਣਾਈ? ਇਹ ਸੰਗਤਾਂ ਦੇ ਵਿੱਚ ਰੋਸ ਹੈ। ਤੁਸੀਂ ਜਾਣਦੇ ਹੋ ਕਿਹੜੀਆਂ ਸਜ਼ਾ ਸੁਣਾਈਆਂ? ਗੁਰਬਾਣੀ ਸੁਣਨੀ, ਕੀਰਤਨ ਸੁਣਨਾ, ਭਾਂਡੇ ਮਾਂਜਣਾ। ਜੇ ਇਹ ਸੇਵਾ, ਜੇ ਤਨਖਾਹ ਹੈ ਤੇ ਫਿਰ ਸੇਵਾ ਕਿਹੜੀ, ਉਹ ਦੱਸ ਦੇਣ ਸਿੰਘ ਸਾਹਿਬਾਨ ਵੀ ਜੇ ਇਹ ਤਨਖਾਹ ਹੈ ਤੇ ਉਹ ਸੇਵਾ ਦੱਸ ਦੇਣ ਵੀ ਸੇਵਾ ਕਿਹੜੀ ਹੁੰਦੀ ਹੈ। ਫਿਰ ਆਪਾਂ ਜਿਹੜੀ ਭਾਂਡੇ ਮਾਂਜਦੇ ਆ, ਸਾਨੂੰ ਇਹ ਤਨਖਾਹ ਲੱਗੀ ਆ, ਜਾਂ ਅਸੀਂ ਗੁਰਬਾਣੀ ਸੁਣਦੇ ਆ, ਸਾਨੂੰ ਇਹ ਤਨਖਾਹ ਲੱਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਸੁਖਬੀਰ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਬੁਲਾ ਕੇ ਜੋ ਵੀ ਉਹਨੇ ਕਾਰਨਾਮੇ ਕੀਤੇ ਨੇ, ਜੋ ਵੀ ਉਹਨੇ ਗਲਤੀਆਂ ਕੀਤੀਆਂ, ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦ ਕੇ ਸੁਖਬੀਰ ਬਾਦਲ ਤੇ ਨਾਲ ਉਸ ਦੀ ਪਾਰਟੀ ਨੂੰ ਜੋ ਰੋਲ ਨਿਭਾਇਆ, ਕਿਉਂਕਿ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਹੈ ਕਿ ਇੱਕ ਬੰਦਾ ਜੋ ਆਪਣਾ ਪਦ ਗਵਾ ਬੈਠਾ ਹੈ, ਜੋ ਮੁੱਖ ਮੰਤਰੀ ਸੀਐਮ ਦੇ ਅਹੁਦੇ ਤੋਂ ਲੱਥਾ ਹੋਇਆ ਹੈ, ਲੱਥਾ ਵੀ ਨਹੀਂ, ਉਹ ਆਪਣੀ ਪਾਰਟੀ ਨੂੰ ਵੀ ਗਵਾ ਚੁੱਕਾ ਹੈ। ਕਿਉਂ ਗਵਾ ਚੁੱਕਾ ਹੈ? ਉਹ ਆਪ ਜੀ ਨੂੰ ਪਤਾ ਹੈ ਕਿ ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉੱਤੇ ਦੋਸ਼ ਲੱਗਾ ਕਿ ਇਹਨਾਂ ਬਾਦਲਾਂ ਨੇ ਬੇਅਦਬੀ ਕਰਾਈ ਹੈ। ਬਹਿਬਲ ਕਲਾਂ ਵਿਖੇ ਬੈਠੀਆਂ ਉਹਨਾਂ ਸੰਗਤਾਂ ਉੱਤੇ ਗੋਲੀ ਚਲਵਾਈ ਆ। ਜਿਨ੍ਹਾਂ ਗੋਲੀ ਚਲਾਈ ਆ, ਜਿਨ੍ਹਾਂ ਨੇ ਉਹਨਾਂ ਸਿੰਘਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਅਹੁਦੇ ਦਿੱਤੇ ਗਏ ਨੇ।
ਹੋਰ ਵੀ ਜਿਹੜੀਆਂ ਬੜੀਆਂ ਗੱਲਾਂ ਸੀਗੀਆਂ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਂ ਨੇ ਉਹਨਾਂ ਤੋਂ ਮਨਾਈਆਂ। ਤੇ ਸੁਖਬੀਰ ਬਾਦਲ ਨੇ ਜਿੰਨੀਆਂ ਵੀ ਗਲਤੀਆਂ ਸੀਗੀਆਂ ਨਾ, ਉਹਨੇ ਕਿਹਾ ਵੀ ਮੇਰੇ ਤੋਂ ਗਲਤੀਆਂ ਹੋਈਆਂ ਨੇ। ਮੈਂ ਇੱਕ ਛੋਟੀ ਜਿਹੀ ਗੱਲ ਕਰਦਾ, ਜੇ ਇਹੀ ਗੱਲ ਅਦਾਲਤ ਦੇ ਵਿੱਚ ਖੜ ਕੇ ਕਹਿੰਦਾ ਕਿ ਜੱਜ ਉਹਨੂੰ ਗਲਤੀ ਕਹਿਣ ਤੇ ਛੱਡ ਦਿੰਦਾ? ਜਿਹੜਾ ਬੰਦਾ ਕਹਿੰਦਾ ਮੈਂ ਉਹਨਾਂ ਕਤਲਾਂ ਦਾ ਵੀ ਜ਼ਿੰਮੇਵਾਰ ਹਾਂ, ਮੈਂ ਉਹਨਾਂ ਜਿਨ੍ਹਾਂ ਨੇ ਕਤਲ ਕੀਤੇ ਆ ਉਹਨਾਂ ਨੂੰ ਅਹੁਦੇ ਦਿੱਤੇ ਨੇ, ਤੇ ਕੀ ਸੀ ਉਹ ਅਦਾਲਤ ਇਸ ਗੱਲ ਨੂੰ ਕਹਿ ਕੇ ਸੁਖਬੀਰ ਬਾਦਲ ਨੂੰ ਛੱਡ ਦਿੰਦੀ? ਅੱਜ ਪੰਥ ਦੀ ਕਚਹਿਰੀ ਵਿੱਚ ਖੜਾ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਚਹਿਰੀ 'ਚ ਖੜਾ ਸੀਗਾ ਕਿ ਜਦੋਂ ਸਿੰਘ ਸਾਹਿਬਾਨਾਂ ਦੇ ਕੋਲ ਮੰਨਿਆ ਕਿ ਮੈਂ ਜੋ ਵੀ ਕੰਮ ਆ, ਜਿੰਨੇ ਤੁਸੀਂ ਸੁਣੇ ਆ, ਮੈਂ ਵਾਰ-ਵਾਰ ਨਹੀਂ ਦੁਹਰਾਉਂਦਾ, ਕਿ ਸਿੰਘ ਸਾਹਿਬਾਂ ਨੂੰ ਕੋਈ ਗੁੱਸਾ ਨਹੀਂ ਆਇਆ ਉਸ ਟਾਈਮ? ਕਿਹੜੀ ਸਜ਼ਾ ਸੁਣਾਈ? ਇਹ ਸੰਗਤਾਂ ਦੇ ਵਿੱਚ ਰੋਸ ਹੈ। ਤੁਸੀਂ ਜਾਣਦੇ ਹੋ ਕਿਹੜੀਆਂ ਸਜ਼ਾ ਸੁਣਾਈਆਂ? ਗੁਰਬਾਣੀ ਸੁਣਨੀ, ਕੀਰਤਨ ਸੁਣਨਾ, ਭਾਂਡੇ ਮਾਂਜਣਾ। ਜੇ ਇਹ ਸੇਵਾ, ਜੇ ਤਨਖਾਹ ਹੈ ਤੇ ਫਿਰ ਸੇਵਾ ਕਿਹੜੀ, ਉਹ ਦੱਸ ਦੇਣ ਸਿੰਘ ਸਾਹਿਬਾਨ ਵੀ ਜੇ ਇਹ ਤਨਖਾਹ ਹੈ ਤੇ ਉਹ ਸੇਵਾ ਦੱਸ ਦੇਣ ਵੀ ਸੇਵਾ ਕਿਹੜੀ ਹੁੰਦੀ ਹੈ। ਫਿਰ ਆਪਾਂ ਜਿਹੜੀ ਭਾਂਡੇ ਮਾਂਜਦੇ ਆ, ਸਾਨੂੰ ਇਹ ਤਨਖਾਹ ਲੱਗੀ ਆ, ਜਾਂ ਅਸੀਂ ਗੁਰਬਾਣੀ ਸੁਣਦੇ ਆ, ਸਾਨੂੰ ਇਹ ਤਨਖਾਹ ਲੱਗੀ ਆ। ਜਿਹੜੇ ਸੱਜਣ ਮੇਰੇ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਵਾਹਿਗੁਰੂ ਨਹੀਂ ਲਿਖ ਕੇ ਆਪਣੇ ਕਮੈਂਟ ਦੇ ਵਿੱਚ ਲਿਖ ਕੇ ਭੇਜੋ ਕਿ ਸਹੀ ਹੈ ਕਿ ਗਲਤ ਆ। ਡਰੋ ਨਾ। ਅੱਜ ਮੁੱਦਾ ਕੌਮ ਦਾ, ਇੱਕ ਬੰਨੋਂ ਅਸੀਂ ਥਾਂ ਥਾਂ ਤੇ ਮੋਰਚੇ ਲਾਏ ਹੋਏ ਨੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਬੇਅਦਬੀ ਕੀਤੀ ਉਹਨਾਂ ਨੂੰ ਭਾਰੀ ਸਜ਼ਾਵਾਂ ਮਿਲਣ, ਉਹਨਾਂ ਤੇ ਕੋਈ ਕਾਨੂੰਨ ਬਣੇ। ਪਰ ਅੱਜ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਕੀ ਕੀਤਾ? ਇੱਕ ਸਰਕਾਰ ਨੂੰ ਬੜਾਵਾ ਦਿੱਤਾ, ਇੱਕ ਕਾਨੂੰਨ ਨੂੰ ਬੜਾਵਾ ਦਿੱਤਾ ਵੀ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਬੇਅਦਬੀ ਕਰਕੇ ਆ ਜੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੱਖਾਂ ਦੇ ਤਖਤ ਤੋਂ ਮਾਫੀ ਮਿਲ ਸਕਦੀ ਹੈ ਤੇ ਕੋਰਟ ਕਚਹਿਰੀਆਂ ਨੇ ਕਿਹੜੀ ਸਜ਼ਾ ਦੇਣੀ ਹੈ? ਅੱਜ ਜੇ ਕਿਸੇ ਹੋਰ ਨੇ ਕੀਤੀ ਹੁੰਦੀ ਤੇ ਅਸੀਂ ਸ਼ਾਇਦ ਉਹਦਾ ਸਿਰ ਲਾਹ ਦਿੰਦੇ।
ਪਰ ਸਿੰਘ ਸਾਹਿਬਾਨਾਂ ਨੇ ਜਿਹੜੀਆਂ ਸੇਵਾਵਾਂ ਲਾਈਆਂ ਉਹ ਤੇ ਸਿੱਖ ਅੱਗੇ ਕਰਦੇ ਆ। ਪਰ ਇੱਕ ਗੱਲ ਦੀ ਮੈਨੂੰ ਇਹ ਥੋੜਾ ਜਿਹਾ ਵਿਸਤਾਰ ਨਾਲ ਦੱਸ ਦੇਣ ਵੀ ਇਹ ਤਨਖਾਹ ਹੁੰਦੀ ਆ ਜਿਹੜੀ ਸੇਵਾ ਕਰਨੀ ਆ, ਕੋਈ ਸਜ਼ਾ ਹੁੰਦੀ ਇਹ ਕਿ ਜਾਂ ਸੇਵਾ ਕਰਕੇ ਬੰਦਾ ਗੁਰੂ ਦੀ ਸੇਵਾ ਜਿਹੜੇ ਸਿੱਖ ਕਰਦੇ ਉਹ ਸਾਰੇ ਦੋਸ਼ੀ ਆ? ਕੋਈ ਵੀ ਆਣ ਕੇ ਗੁਰੂ ਘਰ ਸੇਵਾ ਕਰਦਾ ਉਹ ਦੋਸ਼ੀ ਕਰਕੇ ਕਰਦਾ। ਇਹ ਸਿੰਘ ਸਾਹਿਬਾਨਾਂ ਨੇ ਜਿਹੜਾ ਫੈਸਲਾ ਲਿਆ, ਲੋਕੀ ਬੋਲਦੇ ਨਹੀਂ ਗੇ, ਸੰਗਤਾਂ ਬੋਲਦੀਆਂ ਨਹੀਂ, ਕਿਉਂਕਿ ਕਿਸੇ ਦੀ ਸੁਣਵਾਈ ਨਹੀਂ ਹੈਗੀ ਤੇ ਕੁਝ ਸੱਜਣ ਡਰਦੇ ਨਹੀਂ ਬੋਲਦੇ। ਪਰ ਮੈਂ ਕਹਿੰਦਾ ਅੱਜ ਸੁਖਬੀਰ ਬਾਦਲ ਬਿਲਕੁਲ ਸਾਰੇ ਅਹੁਦਿਆਂ ਤੋਂ ਲੱਥਾ ਹੋਇਆ ਹੈ, ਉਹ ਬੰਦਾ ਬਿਲਕੁਲ ਲੱਥਾ ਹੋਇਆ। ਇਹੀ ਗੱਲ ਮਨੋਹਰ ਲਾਲ ਖੱਟਰ ਨੇ ਕਹੀ ਸੀਗੀ ਕਿ ਸੰਤਾਂ ਦੀ ਫੋਟੋ ਲਾਓਗੇ ਤੇ ਗੁਰੂ ਘਰ ਆਵਾਂਗਾ। ਹੁਣ ਕਹਿੰਦਾ ਸੀ ਪਿੱਛੇ ਜੇ ਵੀ ਕੋਈ ਗੱਲ ਨਹੀਂ ਮੈਂ ਆ ਜਾਨਾ। ਪਰ ਦਾਸ ਨੇ ਇੱਕ ਗੱਲ ਕਹੀ ਸੀ, ਆਉਣ ਵਾਲੇ ਜਿਹੜੇ ਸੁਨੇਹਾ ਲੈ ਕੇ ਆਏ ਸੱਜਣ, ਉਹਨਾਂ ਨੂੰ ਕਿਹਾ ਸੀਗਾ ਵੀ ਸੀਐਮ ਜਿੱਦਣ ਮਨੋਹਰ ਲਾਲ ਖੱਟਰ ਸੀਐਮ ਬਣ ਜਾਏਗਾ ਨਾ, ਜਾਂ ਹੋਣ ਵਾਲਾ ਬਣਿਆ, ਤੇ ਬਣ ਕੇ ਗੁਰੂ ਘਰ ਆਣ ਕੇ ਮੱਥਾ ਟੇਕ ਜੇ, ਕੋਈ ਗੱਲ ਨਹੀਂ। ਹਜੇ ਇੱਕ ਫੋਟੋ ਦੀ ਗੱਲ ਸੀਗੀ, ਪਰ ਇੰਨਾ ਕੁਝ ਸੁਖਬੀਰ ਦੇ ਮੰਨਣ ਉੱਤੇ ਉਹਨੂੰ ਸਜ਼ਾਵਾਂ ਲਾਈਆਂ ਗਈਆਂ। ਇੰਨੇ ਵੱਡੇ ਦੋਸ਼ ਕੀਤੇ ਉਹਨੇ, ਕਤਲੇਆਮ ਕਰਾਏ। ਅੱਜ ਵੀ ਉਹ ਸਿੱਖ ਜਿਹੜੇ ਆ ਵਿਚਾਰੇ ਉਹ ਧਰਨਿਆਂ ਉੱਤੇ ਬੈਠੇ ਹੋਏ ਨੇ, ਬਰਗਾੜੀ ਬੈਠੇ ਹੋਏ ਨੇ, ਚੰਡੀਗੜ੍ਹ ਬੈਠੇ ਹੋਏ ਨੇ। ਦੱਸੋ ਮੈਨੂੰ, ਜੇ ਤੁਸੀਂ ਆਹ ਜਿਹੜੀ ਸਜ਼ਾ ਸੁਖਬੀਰ ਬਾਦਲ ਨੂੰ ਲਾ ਦਿੱਤੀ ਜੇ, ਤੇ ਹੁਣ ਅੱਗੇ ਸਰਕਾਰੀ ਦਰਬਾਰੇ ਨੂੰ ਕੀ ਜਵਾਬ ਦਈਏ ਕਿ ਅਸੀਂ ਕਾਹਦੇ ਲਈ ਬੈਠੇ ਹਾਂ ਇੱਥੇ, ਅਸੀਂ ਕਾਹਦੀ ਮੰਗ ਕਰ ਰਹੇ ਹਾਂ, ਸਾਨੂੰ ਕੀ ਸਫਲਤਾ ਪ੍ਰਾਪਤ ਹੋਵੇਗੀ ਜਦੋਂ ਇੱਕ ਸਿੱਖ ਕੌਮ ਦੇ ਨੁਮਾਇੰਦੇ ਐਡੇ ਵੱਡੇ ਤਖਤ ਦੇ ਉੱਤੋਂ ਜਿਹੜੇ ਜਥੇਦਾਰ ਨੇ, ਸਤਿਕਾਰਯੋਗ ਨੇ, ਮਾਫੀ ਲਾਈ ਜਾਂਦੀ, ਕਿਸੇ ਤਰੀਕੇ ਦਾ ਉਹਨੂੰ ਦੰਡ ਦਿੱਤਾ ਜਾਂਦਾ। ਪਹਿਲੀ ਗੱਲ ਤੇ ਜਦੋਂ ਉਹ ਮੰਨ ਹੀ ਗਿਆ ਸੀ, ਕਹਿੰਦੇ ਵੀ ਨਹੀਂ ਵੀ ਸੱਜਣਾ ਤੂੰ ਸਾਰੀਆਂ ਗਲਤੀਆਂ ਮੰਨ ਗਿਆ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਇਹ ਤਾਂ ਹਰੇਕ ਬੰਦਾ ਕੋਈ ਗਲਤੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਇਆ ਕਰੇਗਾ ਤੇ ਅਸੀਂ ਮਾਫੀ ਮੰਗ ਲਿਆ ਕਰਾਂਗੇ।
ਜਾਂ ਕੋਈ ਆਪਣੇ ਕਾਨੂੰਨ ਦੇ ਨਾਲ ਉਹਨੂੰ ਸਜ਼ਾ ਲਾਈ ਜਾਂਦੀ। ਅਕਾਲੀ ਫੂਲਾ ਸਿੰਘ ਦੀ ਗੱਲ ਕਰ ਰਹੇ ਹੋ ਤੁਸੀਂ, ਆ ਕਈ ਸੱਜਣ ਦੁਹਰਾ ਰਹੇ ਨੇ ਜੀ ਸਿੰਘ ਸਾਹਿਬਾਂ ਨੇ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਿਭਾਇਆ। ਮਹਾਰਾਜਾ ਰਣਜੀਤ ਸਿੰਘ ਨੇ ਕੰਜਰੀ ਦਾ ਨਾਚ ਦੇਖਿਆ, ਸਿਰਫ ਕੰਜਰੀ ਦਾ ਨਾਚ ਵੇਖਿਆ ਸੀਗਾ ਤੇ ਉਹਨੂੰ ਕੋੜਿਆਂ ਦੀ ਸਜ਼ਾ ਮਿਲੀ ਸੀ। ਤੇ ਇੱਕ ਗੁਰੂ ਦੀ ਬੇਅਦਬੀ ਕਰਨ ਵਾਲਾ, ਸਿੰਘ ਸ਼ਹੀਦ ਕਰਾਉਣ ਵਾਲਾ ਅੱਜ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕੀ ਸੋਚਦੇ ਹੋਣਗੇ ਕਿ ਸਾਡੇ ਜਿਹੜੇ ਆ ਬਣਾਏ ਹੋਏ ਆਗੂ ਸਾਡੀਆਂ ਥਾਵਾਂ ਤੇ ਸੇਵਾਵਾਂ ਕਰ ਰਹੇ ਨੇ, ਕੀ ਇਹ ਸੁਖਬੀਰ ਬਾਦਲ ਤੋਂ ਡਰ ਗਏ ਜਾਂ ਸਰਕਾਰਾਂ ਤੋਂ ਡਰ ਗਏ ਕਿ ਜਾਂ ਸੁਖਬੀਰ ਬਾਦਲ ਨੇ ਇਹਨਾਂ ਜਥੇਦਾਰਾਂ ਨੂੰ ਬਣਾਇਆ ਤਾਂ ਪੱਖ ਕਰ ਗਏ? ਅੱਜ ਲੋਕਾਂ ਵਿੱਚ ਬਹੁਤ ਵੱਡਾ ਰੋਸ ਆ। ਇਹ ਨਾ ਕਿਹੋ ਕਿ ਸ੍ਰੀ ਅਕਾਲ ਸਾਹਿਬ ਸਾਹਿਬ ਤੋਂ ਤੁਸੀਂ ਇਹਨਾਂ ਨੂੰ ਮਾਫੀ ਦਿੱਤੀ ਆ। ਜਿਹੜਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ, ਜਿਹੜਾ ਸਿੰਘਾਂ ਨਾਲ ਪਿਆਰ ਕਰਦਾ, ਜਿਨ੍ਹਾਂ ਦੇ ਪੁੱਤ ਮਾਰੇ ਗਏ ਨੇ ਉਹਨਾਂ ਮਾਵਾਂ ਦਾ ਸਤਿਕਾਰ ਕਰਦਾ, ਉਹਨਾਂ ਸ਼ਹੀਦਾਂ ਦਾ ਸਤਿਕਾਰ ਕਰਦਾ, ਉਹ ਮਾਫ ਨਹੀਂ ਕਰਨਗੇ। ਤੇ ਜੇ ਇਹੀ ਗੱਲ ਹੈ ਤੇ ਭਾਈ ਨਰਾਇਣ ਸਿੰਘ ਨੇ ਕੱਲ ਵਾਰ ਕੀਤਾ, ਫਿਰ ਉਹਨੂੰ ਵੀ ਮਾਫੀ ਦੇ ਦਿਓ। ਉਹਨੂੰ ਕਿਉਂ ਕਹਿੰਦੇ ਆ ਸਿੰਘ ਸਾਹਿਬ ਇੱਕ ਮਿੰਟ ਦੇ ਵਿੱਚ ਲਾਈਵ ਹੋ ਕੇ ਕਹਿ ਰਹੇ ਸੀਗੇ ਵੀ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਈ। ਮੈਂ ਕਹਿੰਦਾ ਗੁਰੂ ਘਰ ਗੋਲੀ ਚੱਲੀ, ਪਰ ਜਿਹਨੇ ਗੁਰੂ ਦੀਆਂ ਬੇਅਦਬੀਆਂ ਕਰਾਈਆਂ, ਗੁਰੂ ਕੇ ਸਿੰਘ ਸ਼ਹੀਦ ਕਰਾਏ, ਕੀ ਉਹ ਦੋਸ਼ੀ ਘੱਟ ਆ? ਅੱਜ ਉਹ ਇਹਨਾਂ ਕਾਰਨਾਂ ਕਰਕੇ ਆਪਣੀ ਪਾਰਟੀ ਗਵਾ ਬੈਠਾ। ਅੱਜ ਹਾਰਿਆ ਹੋਇਆ ਬੰਦਾ ਇੱਕ, ਜੇ ਉਹ ਸੱਤਾ ਦੇ ਵਿੱਚ ਹੁੰਦਾ ਨਾ ਤੇ ਕਦੇ ਅਕਾਲ ਤਖਤ ਸਾਹਿਬ ਤੇ ਤੁਸੀਂ ਪੇਸ਼ ਵੀ ਨਹੀਂ ਕਰਨਾ ਸੀ ਤੇ ਉਹਨੇ ਹੋਣਾ ਵੀ ਨਹੀਂ ਸੀਗਾ। ਪਹਿਲੋਂ ਨਹੀਂ ਹੋਇਆ ਇੰਨਾ ਚਿਰ, ਮੰਗੀ ਉਹਨੇ ਮਾਫੀ। ਅੱਜ ਉਹ ਸੱਤਾ ਤੋਂ ਲੱਥਾ ਨਹੀਂ, ਸੱਤਾ ਦੇ ਵਿੱਚ ਉਜੜ ਗਿਆ, ਬਿਲਕੁਲ ਖਤਮ ਹੋ ਗਿਆ। ਤੁਸੀਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਵੇਖਿਆ ਵੀ ਕੋਈ ਸੀਟ ਨਹੀਂ ਆਈ। ਤੇ ਨਾਲੇ ਉਹਦੀ ਨਾਲ ਦੀ ਨੇ ਕਿਹਾ ਵੀ ਸਾਡਾ ਕੱਖ ਨਾ ਰਵੇ। ਉਹਨਾਂ ਦੀ ਘਰੋਂ ਸੁਖਬੀਰ ਬਾਦਲ ਦੀ ਘਰ ਦੀ ਨੇ ਕਿਹਾ ਵੀ ਸਾਡਾ ਕੱਖ ਨਾ ਰਵੇ ਜੇ ਅਸੀਂ ਬੇਅਦਬੀਆਂ ਕੀਤੀਆਂ। ਤੇ ਅੱਜ ਸੁਖਬੀਰ ਬਾਦਲ ਨੇ ਸਾਰੇ ਗੁਨਾਹ ਮੰਨੇ ਆ। ਤੇ ਮੈਂ ਉਸ ਬੀਬਾ ਨੂੰ ਪੁੱਛਣਾ ਚਾਹੁੰਦਾ, ਬੀਬਾ ਗੁਰੂ ਰਾਮਦਾਸ ਨੇ ਤੇ ਹੁਣ ਕਿਰਪਾ ਕੀਤੀ ਆ, ਤੁਹਾਡੇ ਤੋਂ ਸਾਰਾ ਕੁਝ ਮੰਗਾ ਲਿਆ, ਮਨਾ ਲਿਆ।
ਤੇ ਜਿਹੜਾ ਤੂੰ ਮੰਗਿਆ ਨਾ ਗੁਰੂ ਰਾਮਦਾਸ ਮਹਾਰਾਜ ਤੋਂ, ਸੱਚੇ ਪਾਤਸ਼ਾਹ ਤੋਂ, ਜ਼ਰੂਰ ਦੇਵੇਗਾ। ਬਖੇਰੂ ਬਖੇਰੂ ਹੋ ਗਈ ਪਾਰਟੀ ਆ ਜਿਹੜੀ ਤੁਹਾਡੀ। ਤੇ ਅੱਜ ਹਾਰਿਆ ਹੋਇਆ ਬੰਦਾ ਇੱਕ, ਜਿਹੜਾ ਬੰਦਾ ਬਿਲਕੁਲ ਹਾਰ ਗਿਆ, ਲੋਕੀ ਜਿੰਦਾ ਸਾਥ ਛੱਡ ਗਏ ਨੇ, ਪਰ ਅੱਜ ਫੇਰ ਸਿੰਘ ਸਾਹਿਬ ਉਹਨੂੰ ਮਾਫੀ। ਜਦੋਂ ਇੰਨਾ ਕੁਝ ਮੰਨ ਗਿਆ ਸੀਗਾ ਤੇ ਸਿੰਘ ਸਾਹਿਬ ਕਹਿ ਸਕਦੇ ਸੀਗੇ ਕਿ ਭਾਈ ਨਹੀਂ, ਸੰਗਤਾਂ ਨਾਲ ਵਿਚਾਰ ਕਰਕੇ ਵੱਡੇ ਪੱਧਰ ਉੱਤੇ ਤੈਨੂੰ ਮਾਫੀ ਮਿਲੇਗੀ, ਏਦਾਂ ਨਹੀਂ ਮਿਲੇਗੀ। ਤੇ ਥੋੜੇ ਦਿਨ ਪਹਿਲਾਂ ਕਹਿੰਦੇ ਸੁਖਬੀਰ ਬਾਦਲ ਆਪ ਹੀ ਚਿੱਠੀ ਲੈ ਗਿਆ ਵੀ ਮੇਰਾ ਕੁਛ ਨਾ ਕੁਛ ਹੱਲ ਕਰੋ, ਜਿੱਦਣ ਉਹਦੀ ਲੱਤ ਟੁੱਟੀ ਕਿ ਪੈਰ ਟੁੱਟਾ ਹੁੰਦਾ। ਇਥੋਂ ਪਤਾ ਲੱਗਦਾ ਕਿ ਸਿੰਘ ਸਾਹਿਬ ਬਾਦਲਾਂ ਦੇ ਸੀ, ਬਾਦਲਾਂ ਨੇ ਜੇਬਾਂ ਵਿੱਚੋਂ ਨਿਕਲੇ ਨੇ। ਤੁਸੀਂ ਆਪਣਾ ਆਪ ਦਿਖਾ ਰਹੇ ਜੇ। ਅੱਜ ਜਿਹੜੇ ਥਾਂ ਥਾਂ ਮੋਰਚੇ ਲੱਗੇ, ਕੀ ਕਹੀਏ ਸਰਕਾਰਾਂ ਨੂੰ, ਕੀ ਮਿਲ ਕੇ ਕਹੀਏ? ਉਹ ਅੱਗੋਂ ਇਹ ਕਹਿਣਗੇ ਨਾ ਕਿ ਜਿਨ੍ਹਾਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਕਰਵਾਈਆਂ, ਉਹਨਾਂ ਨੂੰ ਮਾਫੀਆਂ ਦਿਵਾਉਣ ਦੇ ਸੁਖਬੀਰ ਬਾਦਲ ਸਰਸੇ ਵਾਲਿਆਂ ਨੂੰ। ਤੇ ਤੁਸੀਂ ਕਹਿੰਦੇ ਵੀ ਆਮ ਬੰਦੇ ਲਈ ਸਜ਼ਾ ਹੋਣੀ ਚਾਹੀਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜੇ ਉਹ ਅੰਗ ਪਾੜਦਾ ਜਾਂ ਬੇਅਦਬੀ ਕਰਦਾ, ਤੁਸੀਂ ਕਿਹੜੇ ਪੱਖ ਦੇ ਸਜ਼ਾਵਾਂ ਮੰਗਦੇ ਜੇ? ਕਿਹੜੇ ਹਿਸਾਬ ਦੇ ਤੁਸੀਂ ਕਾਨੂੰਨ ਬਣਾਉਣਾ ਚਾਹੁੰਦੇ ਜੇ? ਕਿਹੜੇ ਮੂੰਹ ਨਾਲ ਕਹਾਂਗੇ ਸਰਕਾਰਾਂ ਨੂੰ? ਅੱਗੇ ਉਹ ਠੋਕ ਕੇ ਜਵਾਬ ਦੇਣਗੇ। ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੇ। ਮੈਨੂੰ ਬੜਿਆਂ ਫੌਜਾਂ ਨੇ ਕਿਹਾ ਵੀ ਕੁਛ ਬੋਲੋ, ਮੈਂ ਬੋਲਾਂਗਾ ਜ਼ਰੂਰ, ਪਹਿਲਾਂ ਮੈਨੂੰ ਵੇਖ ਲੈਣ ਦੇ ਵੀ ਹੁੰਦਾ ਕੀ ਆ। ਤੇ ਅੱਜ ਬਾਦਲ ਸਾਹਿਬ ਸੇਵਾ ਕਰ ਰਹੇ ਨੇ ਤਖਤਾਂ ਤੇ ਜਾ ਕੇ। ਕਾਹਦੀ ਸੇਵਾ? ਪੰਜ ਪੰਜ ਸੌ ਬੰਦਾ ਫਾਹੇ ਲਾਇਆ ਸਿਕਿਉਰਿਟੀ ਤੇ ਇੱਕ ਬੰਦੇ ਵਾਸਤੇ। ਕਿਹੜੀ ਸਜ਼ਾ ਦਿੱਤੀ ਤੁਸੀਂ? ਭਾਂਡੇ ਮਾਂਜਣ ਦੀ ਇਹ ਸਜ਼ਾ ਕਿ ਸੇਵਾ? ਜਥੇਦਾਰ ਜੀ ਤੁਹਾਡੇ ਬੜਾ ਸਤਿਕਾਰ ਕਰਦੇ ਸੀ, ਪਰ ਆ ਜਿਹੜਾ ਪੱਖ ਕੀਤਾ ਨਾ ਤੁਸੀਂ, ਆ ਪੱਖਬਾਜੀ ਕਰਕੇ ਜੇ ਸੁਖਬੀਰ ਬਾਦਲ ਹੋਰ ਕਈ ਸਾਡੇ ਵੱਲੋਂ ਭਾਵੇਂ ਪੰਜਾਬ ਵੇਚ ਕੇ ਖਾ ਜਾਂਦਾ, ਪਰ ਨਹੀਂ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉਹਨੇ ਮੰਨਿਆ ਤਖਤ ਤੇ ਖੜ ਕੇ ਕਿ ਮੈਂ ਸਾਰੇ ਕੰਮ ਕਰਾਏ ਆ, ਤੇ ਤੁਹਾਡੇ ਮੂੰਹ ਦੇ ਵਿੱਚੋਂ ਇਹ ਨਹੀਂ ਨਿਕਲਿਆ ਕਿ ਇਹਦਾ ਫੈਸਲਾ ਥੋੜੇ ਦਿਨ ਠਹਿਰ ਕੇ ਕਰਾਂਗੇ, ਇਹਦਾ ਫੈਸਲਾ ਸੰਗਤ ਦੇ ਵਿੱਚ ਲਿਆ ਜਾਵੇਗਾ, ਕਿਉਂਕਿ ਏਡਾ ਵੱਡਾ ਦੋਸ਼ੀ ਸੀ ਨਾ। ਕੋਈ ਜੱਜ ਮੌਤ ਦੀ ਸਜ਼ਾ ਇੱਕੋ ਤਰੀਕ ਦੇ ਵਿੱਚ ਨਹੀਂ ਸੁਣਾਉਂਦਾ।
ਤੇ ਜੱਜ ਕਿਸੇ ਦਾ ਕੋਰਟ ਦੇ ਵਿੱਚ ਕੋਈ ਤਰੀਕ ਭੁਗਤਣ ਜਾਂਦਾ ਤਾਂ ਉਹਨੂੰ ਪਹਿਲੀ ਤਰੀਕ ਕੇ ਬਰੀ ਜਾਂ ਉਹਨੂੰ ਸਜ਼ਾ ਨਹੀਂ ਦਿੰਦਾ। ਪਰ ਤੁਸੀਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਤੇ ਬੈਠ ਕੇ ਇੱਕ ਮਿੰਟ 'ਚ ਦੋਸ਼ੀ ਨੂੰ ਕਿਹੜੀ ਸਜ਼ਾ ਸੁਣਾਈ? ਇਹ ਤੁਸੀਂ ਸੋਚੋ, ਆਪਣੇ ਅੰਦਰ ਝਾਤੀਆਂ ਮਾਰੋ, ਇਹ ਅਹੁਦੇ ਆਦੇ ਕੋ ਨਹੀਂ ਰਹਿਣਗੇ। ਬੰਦਾ ਕਿੱਡਾ ਵੀ ਮਾੜਾ ਹੋਵੇ, ਮੈਂ ਕਹਿੰਦਾ ਬਲਾਤਕਾਰੀ ਵੀ ਹੋਵੇ, ਉਹਨੂੰ ਮਾਫੀ ਮਿਲ ਸਕਦੀ ਹੈ, ਪਰ ਜਿਹੜਾ ਗੁਰੂ ਦਾ ਦੋਸ਼ੀ ਹੈ ਨਾ, ਸੰਗਤਾਂ ਦਾ ਦੋਸ਼ੀ ਹੈ, ਉਹਨੂੰ ਮਾਫੀ ਨਹੀਂ ਹੋਣੀ ਚਾਹੀਦੀ। ਹੁਣ ਤੇ ਤੁਸੀਂ ਕੋਈ ਚਿਰ ਬੈਨ ਲਾਉਂਦੇ, ਕਹਿੰਦੇ ਵੀ ਤੇਰੀ ਸੁਣਵਾਈ ਫੇਰ ਹੋਏਗੀ, ਘੱਟੋ ਘੱਟ ਕੋਈ ਦਸ ਤਰੀਕਾਂ ਪੈਂਦੀਆਂ ਹੁੰਦੀਆਂ। ਆ ਜਿਹੜੇ ਪੱਖਵਾਦੀ ਸੱਜਣ, ਇਹਨਾਂ ਨੂੰ ਤਾਂ ਗੁੱਸਾ ਲੱਗਦਾ ਹੋਣਾ ਵੀ ਤੁਸੀਂ ਅਕਾਲ ਤਖਤ ਸਾਹਿਬ ਦੀ ਉਹ ਕਰਦੇ ਜੇ। ਅਕਾਲ ਤਖਤ ਸਾਹਿਬ ਸਾਡਾ ਤਖਤ ਹੈ, ਪਰ ਉੱਥੇ ਬੰਦੇ ਜਿਹੜੇ ਆ ਉਹ ਤੇਰੇ ਮੇਰੇ ਵਰਗੇ, ਸਾਡੇ ਵਰਗੇ ਆ, ਜਿਹੜੇ ਸਜ਼ਾ ਸੁਣਾਉਣ ਵਾਲੇ ਆ, ਜਿਹੜੇ ਪੱਖਪਾਤ ਕਰਨ ਵਾਲੇ ਆ। ਤੁਸੀਂ ਇੱਕੋ ਗੱਲ ਸੋਚ ਲਓ, ਜੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਨੂੰ ਆ ਭਾਂਡੇ ਮਾਂਜਣ ਦੀ, ਕੀਰਤਨ ਸੁਣਨ ਦੀ ਸੇਵਾ ਨਾਲ ਹੀ ਕੰਮ ਨਿਬੜ ਸਕਦਾ, ਤੇ ਜਿਹੜੇ ਹੋਰ ਤੁਸੀਂ ਫਾਹੇ ਲੋਕੀ ਲਾਏ ਹੋਏ ਆ ਜਾਂ ਜਿਨ੍ਹਾਂ ਦੇ ਸਿਰ ਵੱਢੇ ਜੇ, ਉਹਨਾਂ ਨੇ ਕੀ ਗਵਾਏ ਫਿਰ? ਇਹੀ ਕੰਮ ਕੀਤਾ ਹੈ ਨਾ ਜੋ ਬਾਦਲਾਂ ਹੋਣਾਂ ਕੀਤਾ। ਆ ਬੰਦੀ ਸਿੰਘ ਕਦੋਂ ਦੇ ਅੰਦਰ ਪਏ ਆ, ਕਿਸੇ ਨੇ ਕੋਈ ਜ਼ੋਰ ਲਾ ਕੇ ਕਿਹਾ? ਆ ਸਾਡੀ ਤੇ ਐਨਰਜੀ ਵੇਸਟ ਕਰਨ ਕਰਨ ਤੇ ਹੋਏ ਅਸੀਂ, ਕਦੇ ਕਿਤੇ ਜਾ ਕੇ ਮੋਰਚਾ ਲਾ ਦਿੰਦੇ ਆ, ਕਦੇ ਕਿਤੇ ਲਾ ਦਿੰਦੇ ਆ। ਜਿਹੜਾ ਇੱਕ ਕੰਮ ਲੱਗੇ ਆ ਉਹਦਾ ਕੋਈ ਫਾਈਨਲ ਨਹੀਂ ਹੋਇਆ ਸਾਡਾ, ਤੇ ਅਸੀਂ ਦੂਜੇ ਨੂੰ ਫੜ ਦਿੰਦੇ ਆ। ਸੰਗਤੀ ਫੈਸਲਾ ਹੋਣਾ ਚਾਹੀਦਾ, ਸੰਗਤੀ ਫੈਸਲਾ। ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੇ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ, ਅਸੀਂ ਜਥੇਦਾਰਾਂ ਦਾ ਸਤਿਕਾਰ ਕਰਦੇ ਸੀ, ਪਰ ਜੋ ਇਹਨਾਂ ਨੇ ਅੱਜ ਕੀਤਾ ਨਾ, ਇੱਕ ਬੰਦਾ ਕਹੇ ਵੀ ਮੈਂ ਗੁਰੂ ਦੀ ਬੇਅਦਬੀ ਕਰਾਈ, ਮੈਂ ਗੋਲੀ ਚਲਵਾਈ, ਮੈਂ ਸਰਸੇ ਵਾਲੇ ਨੂੰ ਮਾਫੀ ਦਿੱਤੀ, ਤੇ ਉਹਨਾਂ ਜਥੇਦਾਰਾਂ ਦੀ ਜ਼ਮੀਰ ਮਰ ਗਈ ਸੀ। ਉਹ ਕਹਿੰਦੇ ਸੀ, ਇਹ ਗੱਲ ਤੇ ਬੜੀ ਲੋਕਾਂ ਨੇ ਸੁਣੀ ਹੈ ਵੀ ਉਹਨਾਂ ਨੇ ਕਿਹਾ ਵੀ ਹਾਂ ਨਾ ਜੇ ਜਵਾਬ ਦੇਣਾ, ਕੋਈ ਸਪਸ਼ਟੀਕਰਨ ਨਹੀਂ ਦੇਣਾ। ਜਿਹੜਾ ਇੱਕ ਬੰਦਾ ਇੰਨੀ ਗੱਲ ਮੰਨ ਕੇ ਹਾਂ ਨਾ ਚ ਜਵਾਬ ਦੇ ਰਿਹਾ ਸੀ, ਕੀ ਗੱਲ ਉਹ ਦੋਸ਼ੀ ਨਹੀਂ ਹੈਗਾ? ਤੁਸੀਂ ਇੰਨੀ ਵੀ ਗੱਲ ਨੂੰ ਵੱਡੀ ਕਰ ਲਿਆ ਵੀ ਉਹਨਾਂ ਸਿੰਘ ਸਾਹਿਬਾਂ ਨੇ ਕਿਹਾ ਵੀ ਹਾਂ ਨਾ ਚ ਜਵਾਬ ਦੇਣਾ।
ਸੋਚੋ ਯਾਰ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ, ਸਿੰਘ ਸ਼ਹੀਦ ਹੋਏ ਆ, ਔਰ ਇੱਕ ਬੰਦੇ ਦੀ ਕਮਾਨ ਨੇ ਸਾਰਾ ਕੁਝ ਕਰਾਇਆ। ਮੈਂ ਨਹੀਂ ਕਹਿੰਦਾ ਅਕਾਲੀ ਮਾੜੇ ਆ, ਵਿੱਚ ਬੰਦੇ ਮਾੜੇ ਹੁੰਦੇ ਆ। ਸ਼੍ਰੋਮਣੀ ਦਲ ਅਕਾਲੀ ਮਾੜਾ ਨਹੀਂ। ਜੇ ਸੁਖਬੀਰ ਆ ਜਿਹੜਾ ਆਪਣਾ ਅਹੁਦਾ ਪਹਿਲੋਂ ਛੱਡ ਦਿੰਦਾ ਤੇ ਸ਼ਾਇਦ ਪਾਰਟੀ ਆਪਣੇ ਪੈਰਾਂ ਸਿਰ ਹੋ ਜਾਂਦੀ। ਛੱਡਦਾ ਕਾਹਤੋਂ ਨਹੀਂ ਸੀਗਾ? ਐਸੇ ਕੰਮਾਂ ਤੋਂ ਕੰਮਾਂ ਤੋਂ ਨਹੀਂ ਛੱਡਦਾ ਸੀਗਾ। ਅਹੁਦਾ ਛੱਡਿਆ ਨਾ ਤਾਂ ਆਇਆ, ਤਾਂ ਤੁਹਾਡੇ ਕੋਲ ਆਇਆ ਉਹ, ਪਰ ਸਾਰਾ ਕੁਝ ਖਤਮ ਕਰਕੇ ਆਇਆ ਤੇ ਤੁਸੀਂ ਉਸ ਬੰਦੇ ਨੂੰ ਫੇਰ ਮਾਫੀ ਦਿੱਤੀ। ਇੱਦਾਂ ਮਾਫੀ ਨਹੀਂ ਹੋਣੀ ਚਾਹੀਦੀ ਸੀ। ਇਹ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵਿੱਚ ਕੀ ਆ, ਪੂਰੇ ਵਰਲਡ ਦੇ ਵਿੱਚ ਆਮ ਹਿੰਦੂ ਜਨਤਾ ਵਿੱਚ ਵੀ ਰੋਸ ਆ ਕਿ ਇੱਕ ਬੰਦਾ ਬੇਅਦਬੀ ਕਰਨ ਵਾਲਾ, ਸਾਰੇ ਕੰਮ ਕਰਾਉਣ ਵਾਲਾ, ਪੰਜਾਬ ਨੂੰ ਖਤਮ ਕਰਾਉਣ ਵਾਲਾ, ਸਿੱਖੀ ਨੂੰ ਢਾਹ ਲਾਉਣ ਵਾਲਾ, ਪੰਥ ਨੂੰ ਢਾਹ ਲਾਉਣ ਵਾਲਾ, ਤੇ ਸਿੰਘ ਸਾਹਿਬਾਂ ਨੇ ਉਹਨੂੰ ਇੱਕ ਮਿੰਟ 'ਚ ਮਾਫੀ ਦੇ ਦਿੱਤੀ। ਇਹਦਾ ਸਾਡੇ ਵਰਗੇ ਮਾੜੇ ਬੰਦੇ ਮਿੰਟ 'ਚ ਆ ਕੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਕਿਹਾ ਕਰਨਗੇ ਸਾਡੇ ਤੋਂ ਗਲਤੀ ਹੋ ਗਈ ਆ। ਆਹ ਫਿਰ ਬਾਬਿਆਂ ਨੇ ਕੀ ਵਿਗਾੜਿਆ ਹੁਣ? ਇਹਨਾਂ ਨੂੰ ਵੀ ਛੱਡੋ ਖਹਿੜਾ। ਆ ਮਹਿਰੋਂ ਨੂੰ ਮੈਂ ਕਹਿੰਦਾ, ਬੇਨਤੀ ਕਰਦਾ ਵੀ ਮਹਿਰੋਂ, ਜੇ ਏਡੇ ਏਡੇ ਬੰਦਿਆਂ ਨੂੰ ਮਾਫੀ ਮਿਲ ਸਕਦੀ ਹੈ ਤੇ ਤੂੰ ਕਾਹਤੋਂ ਪੰਗਾ ਪਾਇਆ ਵਿੱਚ ਆ ਜਿਹੜਾ ਕਰਨ ਦਿਆ? ਚੱਲਣ ਦੇ, ਜਿੱਥੇ ਅੱਗੇ ਇੰਨਾ ਕੁਝ ਚੱਲਣ ਦੇ ਵੀ ਚੱਲਣ ਦੇ। ਪਰ ਨਹੀਂ ਬੋਲਣਾ ਪਿਆ ਤਾਂ ਲੋਕੀ ਸ਼ਾਇਦ ਕਿਸੇ ਚੀਜ਼ਾਂ ਦੇ ਭੁੱਖ ਬਦਲੇ ਜਾਂ ਕੰਮ ਕਰਾਉਣ ਵਾਸਤੇ ਥੱਲੇ ਲੱਗ ਸਕਦੇ ਆ, ਤਾਂ ਕਰਕੇ ਨਹੀਂ ਬੋਲਦੇ। ਸੰਗਤਾਂ ਨੂੰ ਬੇਨਤੀ ਆ, ਤੁਹਾਡੇ ਕੋਲ ਤੁਹਾਡੀ ਜੇਬ 'ਚ ਮੀਡੀਆ, ਤੁਹਾਡੇ ਕੋਲ ਸਾਰਾ ਕੁਝ ਆ, ਤੁਹਾਡੇ ਕੋਲ ਫੋਨ ਆ, ਲਾਈਵ ਹੋ ਕੇ ਤੁਸੀਂ ਰੀਲਾਂ ਜ਼ਰੂਰ ਬਣਾਉਂਦੇ ਜੇ, ਪਰ ਅੱਜ ਕੌਮ ਦੀ ਗੱਲ ਆ, ਇਹ ਸੱਚ ਦਾ ਪਹਿਰਾ ਬੋਲੋ, ਸੱਚ ਦਾ। ਆਹ ਸੰਤ ਸਮਾਜ ਨੂੰ ਵੀ ਬੇਨਤੀ ਆ, ਆ ਸਾਰਾ ਪੰਜਾਬ ਵਾਲਾ ਸੰਤ ਸਮਾਜ ਤੇ ਚਲੋ ਹੁਣ ਜਿਹੜੇ ਕੰਮ ਲੱਗਾ ਉਹ ਤੁਹਾਨੂੰ ਪਤਾ ਹੀ ਆ। ਇਹ ਕਲਯੁਗ ਦਾ ਸਮਾਂ, ਪਰ ਯਾਰ ਗੁਰੂ ਵਾਸਤੇ ਤੇ ਬੋਲੋ, ਜਿਹੜੇ ਸਿੰਘ ਸ਼ਹੀਦ ਹੋ ਗਏ ਉਹਨਾਂ ਵਾਸਤੇ ਤੇ ਬੋਲੋ। ਆ ਜਿਹੜੇ ਮੋਰਚਾ ਲਾਈ ਬੈਠੇ ਆ ਉਹ ਹੁਣ ਕੀ ਮੂੰਹ ਵਿਖਾਉਣ? ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਓ ਜੇ, ਜੇ ਮੈਂ ਗਲਤ ਕਿਹਾ ਨਾ ਤੇ ਮੈਨੂੰ ਕਮੈਂਟ ਕਰਕੇ ਕਹਿ ਦਿਓ ਬਾਬਾ ਜੀ ਬਿਲਕੁਲ ਗਲਤ ਕਹਿ ਰਹੇ ਤੁਸੀਂ।
ਇਹ ਮੇਰੀ ਆਵਾਜ਼ ਨਾ ਪੂਰੇ ਸਿੱਖਾਂ ਤੱਕ ਪਹੁੰਚਣੀ ਚਾਹੀਦੀ ਤੁਹਾਡੀ। ਜੇ ਇਦਾਂ ਗੁਰੂ ਦੀ ਬੇਅਦਬੀ ਕਰਕੇ ਤੇ ਮਾਫੀ ਮਿਲ ਸਕਦੀ ਹੈ, ਫਿਰ ਕੋਈ ਗੱਲ ਨਹੀਂ, ਫਿਰ ਫਿਰ ਤੇ ਸਿੰਘ ਸਾਹਿਬ ਵੱਡੇ ਹੋ ਗਏ, ਗੁਰੂ ਥੋੜਾ ਵੱਡਾ ਆ। ਸਿੰਘ ਸਾਹਿਬ ਵੀ ਵੱਡੇ ਹੋ ਗਏ ਨਾ, ਫੈਸਲਾ ਸੁਣਾਉਣ ਵਾਲੇ ਵੱਡੇ ਹੋ ਗਏ ਵੀ ਇੱਕ ਮਿੰਟ ਦੇ ਵਿੱਚ ਉਹਨਾਂ ਨੇ, ਪਰ ਗੁਰੂ ਦੀ ਬੇਅਦਬੀ ਕੀਤੀ ਆ, ਰਹੂਗਾ ਕੱਖ ਨਹੀਂ ਮਿੱਤਰੋ। ਜੋ ਸੁਖਬੀਰ ਨੇ ਮੰਨਿਆ ਨਾ, ਗੁਰੂ ਰਾਮਦਾਸ ਕਰੇਗਾ ਜ਼ਰੂਰ। ਉਹਦੀ ਘਰ ਦੀ ਨੇ ਕਿਹਾ ਨਾ ਸਾਡਾ ਕੱਖ ਨਾ ਰਵੇ, ਰਹਿ ਤੇ ਅੱਗੇ ਵੀ ਕੱਖ ਨਹੀਂ ਗਾ, ਲੋਕਾਂ ਦੀ ਮਾਇਆ ਹੀ ਆ ਨਾ। ਉਹ ਤੇ ਭੀਖ ਮੰਗਾ ਦਿੰਦਾ, ਭੀਖ। ਤੇ ਐਡੇ ਵੱਡਾ ਕੰਮ ਕਰਕੇ ਇਹ ਸਿੰਘ ਸਾਹਿਬਾਂ ਨੂੰ ਐਡੀ ਛੇਤੀ ਫੈਸਲਾ ਨਹੀਂ ਲੈਣਾ ਚਾਹੀਦਾ। ਜਦੋਂ ਸਭ ਕੁਝ ਮੰਨ ਗਿਆ ਸੀ, ਤੁਹਾਨੂੰ ਕਾਹਦਾ ਡਰ ਸੀਗਾ ਵੀ ਫਟਾਫਟ ਤੁਸੀਂ ਉਹਨੂੰ ਤਨਖਾਹ ਲਾ ਦਿੱਤੀ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਵੀ ਤਨਖਾਹ ਲਾਉਣੀ ਆ ਤੇ ਫਿਰ ਕੋਈ ਵੱਡੀ ਗੱਲ ਨਹੀਂ ਗੀ, ਸਮਝ ਲਓ ਬੰਦਾ ਹੀ ਵੱਡਾ, ਗੁਰੂ ਤੇ ਨਹੀਂ ਵੱਡਾ ਫਿਰ ਹੋਇਆ। ਇਸ ਕਰਕੇ ਸਾਰੇ ਸੰਤ ਸਮਾਜ ਨੂੰ, ਸਾਰਿਆਂ ਨੂੰ ਬੇਨਤੀ, ਭਾਵੇਂ ਕੋਈ ਮਾੜਾ ਚੰਗਾ ਕੋਈ ਵੀ ਆ, ਇਹਦੇ ਤੇ ਬੋਲੋ ਜ਼ਰੂਰ। ਸਿੰਘ ਸਾਹਿਬ ਸਤਿਕਾਰਯੋਗ ਨੇ, ਮੈਂ ਕਹਿੰਦਾ ਤੁਸੀਂ ਸਤਿਕਾਰਯੋਗ ਕਹਿੰਦੇ, ਸਾਰੇ ਕਹਿੰਦੇ ਆਪਾਂ, ਪਰ ਨਹੀਂ, ਜੇ ਕੁਝ ਬੰਦਿਆਂ ਪਿੱਛੇ ਲੱਗ ਕੇ ਤੇ ਇੱਕ ਜਾਇਜ਼ ਜਿਹਾ ਫੈਸਲਾ ਨਜਾਇਜ਼ ਜਿਹਾ ਫੈਸਲਾ ਸੁਣਾ ਦੇਣਾ, ਇਹ ਵੀ ਕੋਈ ਸਿੰਘ ਸਾਹਿਬਾਂ ਵਾਸਤੇ ਵਧੀਆ ਗੱਲ ਨਹੀਂ ਗੀ। ਅਸੀਂ ਸਟੇਜਾਂ ਉੱਤੇ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ, ਫਾਹੀ ਲਾਇਆ ਜਾਵੇ, ਵੀਹ ਸਾਲ ਸਜ਼ਾ ਹੋਣੀ ਚਾਹੀਦੀ ਹੈ। ਤੇ ਅਸੀਂ ਆਪ ਜਿਹੜਾ ਸਭ ਕੁਝ ਮੰਨ ਗਿਆ, ਜਿਹੜਾ ਸਭ ਕੁਝ ਮੰਨ ਗਿਆ, ਅਸੀਂ ਉਹਨੂੰ ਕੁਝ ਲਾ ਨਹੀਂ ਸਕੇ। ਤੇ ਨਿਊ ਅਕਾਲੀ ਦਲ ਪਾਰਟੀ ਬਣਾਓ, ਲੋੜ ਆ ਪੰਥ ਨੂੰ ਰਾਜਨੀਤਿਕ ਦੀ ਵੀ। ਪਰ ਮੈਂ ਹੁਣ ਬੇਨਤੀ ਕਰਾਂਗਾ ਭਾਈ ਦਲਜੀਤ ਸਿੰਘ ਬਿੱਟੂ ਵਰਗਿਆਂ ਨੂੰ, ਭਾਈ ਅੰਮ੍ਰਿਤਪਾਲ ਵਰਗਿਆਂ ਨੂੰ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਹੁਣ ਮੌਕਾ ਜੇ, ਪਾਰਟੀ ਨੂੰ ਸਾਂਭ ਲਓ, ਪਾਰਟੀ ਨਵੀਂ ਬਣਾ ਲਓ। ਜਿਹੜੇ ਵਿਚਾਰੇ ਆ ਬੁੜੇ ਹੋ ਚੁੱਕੇ ਆ, ਇਹਨਾਂ ਨੂੰ ਆਰਾਮ ਕਰਨ ਦਿਓ ਤੇ ਨਵੀਂ ਪਾਰਟੀ ਜਿਹੜੀ ਆ ਅਕਾਲੀ ਦਲ ਬਣਾਓ, ਨਵੇਂ ਹੋਣਹਾਰ ਜਿਹੜੇ ਆ, ਜਿਹੜੇ ਕੌਮ ਦਾ ਦਰਦ ਰੱਖਣ ਵਾਲੇ ਆ, ਪੰਜਾਬ ਦਾ ਦਰਦ ਰੱਖਣ ਵਾਲੇ ਆ, ਇਨਸਾਫ ਦਾ ਦਰਦ ਰੱਖਣ ਵਾਲੇ ਆ, ਲੋਕਾਂ ਦੀ ਸਾਰ ਲੈਣ ਵਾਲੇ ਆ, ਇਹ ਪੰਜਾਬ ਦੇ ਵਿੱਚ ਛੱਤੀ ਧਰਮ ਨੇ। ਤੇ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਵਧੀਆ ਤਰੀਕੇ ਦੇ ਨਾਲ, ਸੋਹਣੇ ਸੁਚੱਜੇ ਢੰਗ ਦੇ ਨਾਲ ਜਿਹੜੀ ਇਹ ਪਾਰਟੀ ਖੜੀ ਕੀਤੀ ਜਾਵੇ, ਕਿਉਂਕਿ ਪਾਰਟੀ ਬਿਨਾਂ ਵੀ ਕੋਈ ਸਾਡੀ ਸਾਰ ਨਹੀਂ। ਅੱਜ ਤੁਸੀਂ ਦੇਖ ਹੀ ਲਿਆ, ਅਸੀਂ ਦੂਜੀਆਂ ਤੀਜੀਆਂ ਸਰਕਾਰਾਂ ਬਣਾ ਕੇ ਦੇਖ ਲਈਆਂ, ਪੰਥਕ ਸਰਕਾਰ ਨਹੀਂ ਹੈਗੀ ਸਾਡੇ ਕੋਲ ਕੋਈ। ਤੇ ਮਹਾਰਾਜ ਕਹਿੰਦਾ ਰਾਜ ਬਿਨਾ ਨਾ ਧਰਮ ਚਲੇ, ਧਰਮ ਬਿਨਾ ਸਭ ਦਲੇ ਮਲੇ। ਪਰ ਉਹ ਰਾਜਾ ਕਿਹੜਾ ਬਣਾਓ? ਉਹ ਧਰਮੀ ਬਣਾਓ ਜਿਹੜਾ ਸਾਰੇ ਪੰਜਾਬ ਦੀ ਨਹੀਂ, ਪੂਰੇ ਸਿੱਖਾਂ ਦੀ ਪੂਰੀ ਹਮਾਇਤ ਦੀ, ਮੈਂ ਕਹਿੰਦਾ ਪੂਰੇ ਵਰਲਡ ਦੀ ਸਾਰ ਲਵੇ। ਇਹੋ ਜਿਹਾ ਰਾਜਾ ਬਣਾਓ, ਇਹੋ ਜਿਹੀ ਪਾਰਟੀ ਬਣਾਓ। ਸਾਡੀ ਜਿਹੜੀ ਕੌਮ ਆ ਬੜੀ ਉੱਚੀ ਸੁੱਚੀ ਕੌਮ ਆ। ਸਾਡਾ ਸ੍ਰੀ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ ਨੂੰ ਕੋਈ ਇਹੋ ਜਿਹਾ ਨਹੀਂ ਜਿਹੜਾ ਨਾ ਕੋਈ ਨਤਮਸਤਕ ਹੁੰਦਾ ਹੋਵੇ। ਇੱਥੋਂ ਇਹੋ ਜਿਹਾ ਮੈਸੇਜ ਆਵੇ ਜਿਹੜੇ ਲੋਕ ਉਹ ਤੁਹਾਡਾ ਮੈਸੇਜ, ਤੁਹਾਡੀ ਗੱਲ ਸੁਣ ਕੇ ਤੁਹਾਡੇ ਚਰਨਾਂ ਵਿੱਚ ਡਿੱਗ ਪੈਣ। ਪਰ ਜਿਹੜੀ ਅੱਜ ਇਹ ਤੁਸੀਂ ਇਨਸਾਫ ਲਿਆ ਨਾ, ਇਹ ਬਹੁਤ ਵੱਡਾ ਆਉਣ ਵਾਲੀਆਂ ਸਮੇਂ ਵਿੱਚ ਇਹ ਵੀ ਲਿਖਿਆ ਜਾਵੇਗਾ ਕਿ ਸਿੰਘ ਸਾਹਿਬਾਂ ਨੇ ਬਹੁਤ ਵੱਡਾ ਜਿਹੜਾ ਪੱਖ ਬਾਜੀ ਕਰਕੇ ਜਿਹੜਾ ਫੈਸਲਾ ਲਿਆ ਗਿਆ, ਇਹ ਬਹੁਤ ਮਾੜਾ ਹੈ। ਮੈਂ ਦੇਸ਼ ਵਿਦੇਸ਼ ਦੇ ਸਿੱਖਾਂ ਨੂੰ ਕਹਾਂਗਾ ਕਿ ਇਸ ਫੈਸਲੇ ਤੇ ਦੁਬਾਰਾ ਫੇਰ ਗੌਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।